ਇੱਕ ਵਾਰੀ ਰਜਨੀਸ਼ ਓਸ਼ੋ ਨੇ ਬਹੁਤ ਸੋਹਣੀ ਗੱਲ ਕੀਤੀ ਸੀ ਕਿ ਜ਼ਿੰਦਗੀ ਐਦਾਂ ਜੀਓ ਜਿਵੇਂ ਐਕਟਿੰਗ ਕਰ ਰਹੇ ਹੋਵੋ ਤੇ ਐਕਟਿੰਗ ਐਦਾਂ ਕਰੋ ਜਿਵੇਂ ਜ਼ਿੰਦਗੀ ਜੀ ਰਹੇ ਹੋਵੋ। ਮੈਨੂੰ ਆਪਣੀ ਪੰਜਾਬੀ ਇੰਡਸਟਰੀ ਵਿੱਚ ਇੱਕ ਵੀ ਅਜਿਹਾ ਐਕਟਰ ਨਹੀਂ ਦਿਸਿਆ ਮਹਾਂਵੀਰ ਭੁੱਲਰ ਜੀ ਤੋਂ ਇਲਾਵਾ ਜਿਹੜਾ ਇਸ ਕਦਰ ਐਕਟਿੰਗ ਕਰੇ ਜਿਵੇਂ ਕੋਈ ਸੱਚੀ ਮੁੱਚੀ ਜ਼ਿੰਦਗੀ ਜੀ ਰਿਹਾ ਹੁੰਦਾ ਆ। ਮਹਾਂਵੀਰ ਭੁੱਲਰ ਜੀ ਤੋਂ ਇਲਾਵਾ ਪੰਜਾਬੀ ਇੰਡਸਟਰੀ ਵਿੱਚ ਇੱਕ ਵੀ ਅਜਿਹਾ ਐਕਟਰ ਨਹੀਂ ਜਿਹਦੀ ਐਕਟਿੰਗ ਇੰਜ ਲੱਗੇ ਜਿਵੇਂ ਉਹ ਸੱਚੀ ਮੁੱਚੀ ਕੋਈ ਜ਼ਿੰਦਗੀ ਜੀ ਰਿਹਾ ਹੋਵੇ। ਇੱਕ ਸੀ ਜਿੰਮੀ ਸ਼ੇਰਗਿੱਲ ਭਾਜੀ, ਪਰ ਹੌਲੀ ਹੌਲੀ ਉਹ ਵੀ ਪੰਜਾਬੀ ਇੰਡਸਟਰੀ ਤੋਂ ਕਾਫੀ ਦੂਰ ਹੋ ਗਿਆ। ਭਾਵੇਂ ਸਾਡੇ ਕੋਲ ਮੇਨ ਰੋਲ ਵਾਸਤੇ ਐਜ਼ ਅ ਹੀਰੋ ਕੋਈ ਵੀ ਇਹੋ ਜਿਹਾ ਐਕਟਰ ਨਹੀਂ ਹੈਗਾ ਜਿਹੜਾ ਘੈਂਟ ਐਕਟਿੰਗ ਕਰਦਾ ਹੋਵੇ, ਪਰ ਜੋ ਹੈ ਹੁਣ ਉਹਦੇ ਨਾਲ ਹੀ ਟਾਈਮ ਟਪਾਉਣਾ ਪਊਗਾ। ਪਰ ਫਿਰ ਵੀ ਸਾਡੇ ਕੋਲ ਕੁਝ ਕੁ ਇਹੋ ਜਿਹੇ ਐਕਟਰ ਹੈਗੇ ਆ ਜਿਹੜੇ ਵਧੀਆ ਅਤੇ ਕੁਝ ਨਾ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਅੱਜ ਦੀ ਵੀਡੀਓ ਵਿੱਚ ਉਹਨਾਂ ਬਾਰੇ ਗੱਲ ਕਰੂੰਗਾ ਤੇ ਐਂਡ ਵਿੱਚ ਇੱਕ ਹੋਰ ਵੀਡੀਓ ਹਾਈਲੀ ਰეკਮੈਂਡ ਕਰੂੰਗਾ ਤੇ ਉਹਦਾ ਮਾੜਾ ਜਿਹਾ ਰਿਵਿਊ ਵੀ ਕਰਾਂਗੇ, ਉਹ ਜ਼ਰੂਰ ਦੇਖਣ ਜਾਇਓ। ਉਹਦੇ ਵਾਸਤੇ ਤੁਹਾਨੂੰ ਐਂਡ ਤੱਕ ਵੀਡੀਓ ਦੇਖਣੀ ਪੈਣੀ ਆ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੱਡੀਆਂ ਫਿਲਮਾਂ ਦੀ ਗੱਲ ਕਰਾਂਗੇ ਜਿਹੜੀਆਂ ਲਗਭਗ ਇਕੱਠੀਆਂ ਹੀ ਇੱਕੋ ਮਹੀਨੇ ਵਿੱਚ ਰਿਲੀਜ਼ ਹੋਣ ਜਾ ਰਹੀਆਂ ਆ। ਇਹਨਾਂ ਦੇ ਜਿਹੜੇ ਮੇਨ ਐਕਟਰ ਆ, ਮੇਨ ਹੀਰੋ ਆ, ਇਹਨਾਂ ਦਾ ਆਪਸ ਵਿੱਚ ਸੰਬੰਧ ਬੜਾ ਗੂੜਾ ਆ। ਕੁਝ ਕੁ ਚੰਗਾ ਤੇ ਕੁਝ ਕੁ ਮੰਦਾ, ਕੁਝ ਕੁ ਇਹਨਾਂ ਦੇ ਹਸੀਨ ਪਲ ਵੀ ਮੌਜੂਦ ਆ ਸਾਡੇ ਕੋਲ ਤੇ ਕੁਝ ਕੁ ਕੰਟਰੋਵਰਸੀਆਂ ਵੀ ਜਿਹੜੀਆਂ ਤਾਜ਼ੀਆਂ-ਤਾਜ਼ੀਆਂ ਇਸੇ ਸਾਲ ਸ਼ੁਰੂ ਹੋਈਆਂ ਆ। ਇਹ ਦੋ ਮਹਾਨ ਸ਼ਖਸੀਅਤਾਂ ਆ, ਜਗਜੀਤ ਸੰਧੂ ਤੇ ਦੇਵ ਖਰੋੜ ਭਾਜੀ। ਦੇਵ ਖਰੋੜ ਭਾਜੀ ਦੀ ਫਿਲਮ 15 ਕੁ ਦਿਨ ਪਹਿਲਾਂ ਰਿਲੀਜ਼ ਹੋ ਜਾਊਗੀ ਲਗਭਗ 31 ਜਨਵਰੀ ਨੂੰ, ਜਿਹਦਾ ਨਾਮ ਆ ਮਝੈਲ। ਤੇ ਉਹ ਤੋਂ 2 ਹਫ਼ਤੇ ਬਾਅਦ ਜਦੋਂ ਮਝੈਲ ਠੰਡੀ ਜੀ ਹੋ ਜਾਊਗੀ, ਸਿਨੇਮਿਆਂ ਤੋਂ ਥੋੜੀ ਜਿਹੀ ਉਤਰਨੀ ਸ਼ੁਰੂ ਹੋ ਜਾਵੇਗੀ, ਉਸੇ ਵੇਲੇ ਜਗਜੀਤ ਸੰਧੂ ਭਾਜੀ ਦੀ ਫਿਲਮ ਰਿਲੀਜ਼ ਹੋਵੇਗੀ ਇਲਤੀ। ਜਿਸ ਵੇਲੇ ਗਾਂਧੀ 3 ਰਿਲੀਜ਼ ਹੋਣੀ ਸੀ ਉਸ ਵੇਲੇ ਦੇਵ ਖਰੋੜ ਭਾਜੀ ਨੇ ਜਗਜੀਤ ਸੰਧੂ ਦੇ ਨਾਲ ਬਹੁਤ ਵੱਡਾ ਰੋਸਾ ਪ੍ਰਗਟ ਕੀਤਾ ਸੀ। ਇੱਥੋਂ ਤੱਕ ਕਿ ਕੁਝ ਕੁ ਇਲਜ਼ਾਮ ਵੀ ਲਗਾ ਦਿੱਤੇ ਸੀ ਕਿ ਜਗਜੀਤ ਸੰਧੂ ਜਾਣ ਬੁੱਝ ਕੇ ਇਸ ਫਿਲਮ ਦਾ ਹਿੱਸਾ ਬਣਨ ਨਹੀਂ ਆਇਆ ਕਿਉਂਕਿ ਉਹ ਐਕਸਟਰਾ ਫੀਸ ਚਾਹੁੰਦਾ ਸੀ। ਜਿਸ ਵੇਲੇ ਆਡੀਅੰਸ ਗਾਂਧੀ 3 ਦੇ ਕਮੈਂਟ ਸੈਕਸ਼ਨ ਵਿੱਚ ਜਾ ਕੇ ਇਹ ਸਵਾਲ ਪੁੱਛ ਰਹੀ ਸੀ ਕਿ ਭਾਈ ਜਗਜੀਤ ਕਿੱਥੇ ਆ, ਜਿਹੜਾ ਇਸ ਫਿਲਮ ਦਾ ਮੇਨ ਚਿਹਰਾ ਆ, ਉਹਨੂੰ ਇਸ ਫਿਲਮ ਵਿੱਚ ਕਿਉਂ ਨਹੀਂ ਲਿਆ ਗਿਆ, ਤਾਂ ਉਸ ਵੇਲੇ ਇੰਟਰਵਿਊਆਂ ਦੌਰਾਨ ਦੇਵ ਖਰੋੜ ਭਾਜੀ ਖੁੱਲ੍ਹ ਕੇ ਬੋਲੇ, ਇੱਥੋਂ ਤੱਕ ਕਿ ਬੀ ਪ੍ਰਾਗ ਦੇ ਖਿਲਾਫ ਵੀ ਬੋਲੇ ਤੇ ਸੰਧੂ ਦੇ ਖਿਲਾਫ ਵੀ ਬੋਲੇ। ਉਹਨਾਂ ਨੇ ਕਿਹਾ ਕਿ ਸੰਧੂ ਖੁਦ ਨਹੀਂ ਆਇਆ ਕਿਉਂਕਿ ਉਹ ਜ਼ਿਆਦਾ ਫੀਸ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਮੈਨੂੰ ਐਨੀ ਫੀਸ ਦਵੋਗੇ ਤਾਂ ਮੈਂ ਇਸ ਫਿਲਮ ਦਾ ਹਿੱਸਾ ਬਣੂੰਗਾ, ਨਹੀਂ ਤੇ ਮੈਂ ਨਹੀਂ ਬਣੂੰਗਾ, ਤੇ ਉਹ ਫੀਸ ਸਾਡੇ ਬਜਟ ਤੋਂ ਬਾਹਰ ਜਾ ਰਹੀ ਸੀ।
ਉਹਨਾਂ ਨੇ ਕਿਹਾ ਕਿ ਜਿੰਨੇ ਉਹ ਮਾਰਕੀਟ 'ਚੋਂ ਪੈਸੇ ਲੈਂਦਾ, ਉਹ ਗਾਂਧੀ 3 ਲਈ ਉਹ ਤੋਂ ਡਬਲ ਪੈਸਿਆਂ ਦੀ ਡਿਮਾਂਡ ਕੀਤੀ ਹੈ, ਜਿਹੜੇ ਕਿ ਸਾਡੇ ਬਜਟ 'ਚ ਨਹੀਂ ਹੈਗੇ। ਸਾਡਾ ਬਜਟ ਹਿਲ ਜਾਂਦਾ ਫਿਲਮ ਦਾ।
ਇਸ ਤੋਂ ਬਾਅਦ ਦੇਵ ਭਾਜੀ ਨੇ ਇਹ ਵੀ ਕਿਹਾ ਕਿ ਭਾਈ ਪੈਸੇ ਦੇ ਨੇੜੇ ਇੰਨਾ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਇਸ ਫਿਲਮ ਨੇ ਤੁਹਾਡਾ ਨਾਮ ਬਣਾਇਆ ਹੋਵੇ, ਜੇ ਇਸ ਫਿਲਮ ਨੇ ਤੁਹਾਨੂੰ ਪਹਿਚਾਣ ਦਿੱਤੀ ਹੋਵੇ, ਤੁਸੀਂ ਉਸ ਫਿਲਮ ਵਿੱਚ ਆਉਣ ਵਾਸਤੇ ਸ਼ਰਤਾਂ ਨਹੀਂ ਰੱਖ ਸਕਦੇ।
ਮੈਨੂੰ ਲੱਗਦਾ ਕਿ ਜਿਸ ਕਰੈਕਟਰ ਨੇ ਤੁਹਾਨੂੰ ਪਛਾਣ ਬਣਾ ਦਿੱਤੀ ਹੈ, ਜਿਹੜੇ ਕਰੈਕਟਰ ਕਰਕੇ ਲੋਕ ਤੁਹਾਨੂੰ ਜਾਣਦੇ ਨੇ, ਉਹ ਕਰੈਕਟਰ ਤੁਹਾਨੂੰ ਕਰਨਾ ਚਾਹੀਦਾ ਆਪਣੇ ਚਾਹਣ ਵਾਲਿਆਂ ਲਈ, ਆਪਣੀ ਆਡੀਅੰਸ ਲਈ।
ਸ਼ਾਇਦ ਇਹਦਾ ਵੱਡਾ ਕਾਰਨ ਇਹ ਵੀ ਹੋ ਸਕਦਾ ਆ ਕਿ ਜਗਜੀਤ ਸੰਧੂ ਭਾਜੀ ਉਸ ਫਿਲਮ ਵਾਸਤੇ ਜਾਂ ਤਾਂ ਇੰਨੀ ਕੁ ਫੀਸ ਮੰਗ ਰਹੇ ਹੋਣ ਜਿੰਨੀ ਕੁ ਦੇਵ ਖਰੋੜ ਭਾਜੀ ਮੰਗ ਰਿਹਾ ਆ, ਜਾਂ ਉਹਨੂੰ ਮਿਲ ਰਹੀ ਆ, ਜਾਂ ਦੇਵ ਖਰੋੜ ਭਾਜੀ ਤੋਂ ਵੱਧ ਹੋ ਸਕਦੀ ਆ। ਤੇ ਇਸ ਗੱਲ ਦਾ ਥੋੜਾ ਜਿਹਾ ਦੇਵ ਖਰੋੜ ਭਾਜੀ ਨੂੰ ਵੀ ਲੱਗਾ ਹੋਣਾ ਆ ਕਿ ਭਾਈ ਮੈਂ ਮੇਨ ਹੀਰੋ ਆ, ਮੈਂ ਇੰਨੀਆਂ ਵੱਡੀਆਂ ਵੱਡੀਆਂ ਫਿਲਮਾਂ ਦੇ ਚੁੱਕਾ ਇਸ ਇੰਡਸਟਰੀ ਨੂੰ, ਤੇ ਕੋਈ ਉਹੋ ਜਿਹਾ ਐਕਟਰ ਜਿਹਨੂੰ ਐਜ਼ ਅ ਕਮੇਡੀਅਨ ਜਾਂ ਸਪੋਰਟਿੰਗ ਰੋਲ ਵਾਸਤੇ ਹਾਇਰ ਕੀਤਾ ਹੋਵੇ ਤੇ ਉਹ ਮੇਰੇ ਬਰਾਬਰ ਫੀਸ ਨਹੀਂ ਲੈ ਸਕਦਾ। ਸ਼ਾਇਦ ਦੇਵ ਭਾਜੀ ਨੇ ਇਸ ਗੱਲ ਨੂੰ ਟੋਟਲੀ ਇਗਨੋਰ ਕਰ ਦਿੱਤਾ ਸੀ ਕਿ ਹੁਣ ਜਗਜੀਤ ਸੰਧੂ ਕੱਲਾ ਕਮੇਡੀਅਨ ਜਾਂ ਸਪੋਰਟਿੰਗ ਰੋਲ ਵਾਲਾ ਬੰਦਾ ਨਹੀਂ ਹੈਗਾ, ਉਹ ਮੇਨ ਹੀਰੋ ਵੀ ਹੈਗਾ ਆ। ਓਏ ਭੋਲੇ ਓਏ ਨੂੰ ਜਗਜੀਤ ਸੰਧੂ ਨੇ ਆਪਣੇ ਮੋਢਿਆਂ ਉੱਤੇ ਚੱਕ ਕੇ ਹੀ ਹਿੱਟ ਕਰਾਇਆ ਸੀ। ਖੈਰ, ਇਹ ਗੱਲਾਂ ਤਾਂ ਆਪਾਂ ਫੇਰ ਕਰਾਂਗੇ, ਅੱਜ ਆਪਾਂ ਆਪਣੇ ਟੌਪਿਕ ਉੱਤੇ ਹੀ ਰਹਿੰਦੇ ਆ, ਮਝੈਲ ਅਤੇ ਇਲਤੀ ਵਾਲੇ ਤੇ। ਇਹਨਾਂ ਦੋਹਾਂ ਫਿਲਮਾਂ ਵਿੱਚੋਂ ਕਿਹੜੀ ਫਿਲਮ ਜ਼ਿਆਦਾ ਚੱਲੇਗੀ, ਕਿਹਦੀ ਜ਼ਿਆਦਾ ਚੱਲਣ ਦੀ ਆਸ ਵਾ, ਜਾਂ ਇਹਨਾਂ ਫਿਲਮਾਂ ਵਿੱਚ ਆਪਸ ਵਿੱਚ ਕੋਈ ਸਬੰਧ ਹੈ, ਜਾਂ ਇਹ ਫਿਲਮਾਂ ਕੁਝ ਸਾਨੂੰ ਵੱਖਰਾ ਦੇ ਕੇ ਜਾਣਗੀਆਂ, ਜਾਂ ਇਹ ਫਿਲਮਾਂ ਇੰਡਸਟਰੀ ਵਿੱਚ ਕਿੰਨਾ ਕੁ ਪੈਸਾ ਰਿਕਵਰ ਕਰਕੇ ਲਿਆ ਸਕਦੀਆਂ ਆ। ਹੁਣ ਸਭ ਤੋਂ ਵੱਡੀ ਗੱਲ ਤਾਂ ਇਹੀ ਆ ਕਿ ਹਾਲੇ ਤੱਕ ਇਹਨਾਂ ਦੋਹਾਂ ਫਿਲਮਾਂ ਦਾ ਸਿਰਫ ਤੇ ਸਿਰਫ ਟੀਜ਼ਰ ਹੀ ਰਿਲੀਜ਼ ਹੋਇਆ, ਟ੍ਰੇਲਰ ਤੱਕ ਵੀ ਨਹੀਂ ਆਇਆ, ਤੇ ਆਪਾਂ ਸਿਰਫ ਤੇ ਸਿਰਫ ਟੀਜ਼ਰ ਦੇਖ ਕੇ ਹੀ ਇਸ ਗੱਲ ਦਾ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿਹੜੀ ਫਿਲਮ ਹਿੱਟ ਹੋ ਸਕਦੀ ਆ, ਕਿਹੜੀ ਫਿਲਮ ਵੱਖਰੀ ਆ, ਜਾਂ ਕਿਹੜੀ ਫਿਲਮ ਉਸੇ ਪੈਟਰਨ ਤੇ ਚੱਲ ਰਹੀ ਆ। ਹੁਣ ਪਹਿਲਾਂ ਗੱਲ ਕਰ ਲੈਂਦੇ ਆ ਇਹਨਾਂ ਦੋਹਾਂ ਫਿਲਮਾਂ ਵਿੱਚ ਜਿਹੜਾ ਆਪਸੀ ਸੰਬੰਧ ਵਾ, ਉਹ ਇਹ ਆ ਜੀ ਗੀਤ MP3। ਇਹਨਾਂ ਦੋਹਾਂ ਫਿਲਮਾਂ ਦਾ ਟੀਜ਼ਰ ਗੀਤ MP3 ਉੱਤੇ ਹੀ ਰਿਲੀਜ਼ ਹੋਇਆ ਵਾ ਤੇ ਇਹਨਾਂ ਦੋਹਾਂ ਫਿਲਮਾਂ ਨੂੰ ਗੀਤ MP3 ਹੀ ਪ੍ਰੈਜ਼ੈਂਟ ਕਰ ਰਹੀ ਆ। ਸ਼ਾਇਦ ਇਸੇ ਕਰਕੇ ਦੋਏ ਫਿਲਮਾਂ ਲਗਭਗ 15 ਦਿਨਾਂ ਦੇ ਵਕਫੇ ਨਾਲ ਰਿਲੀਜ਼ ਹੋ ਰਹੀਆਂ ਆ। ਸ਼ਾਇਦ ਕਿਤੇ ਜੇ ਇਹ ਫਿਲਮਾਂ ਅਲੱਗ-ਅਲੱਗ ਕੰਪਨੀਆਂ ਤੋਂ ਰਿਲੀਜ਼ ਹੁੰਦੀਆਂ ਤਾਂ ਮੈਨੂੰ ਲੱਗਦਾ ਹੈ ਕਿ ਇਹ ਦੋਨੇ ਫਿਲਮਾਂ ਕਿਤੇ ਨਾ ਕਿਤੇ ਇੱਕੋ ਹਫ਼ਤੇ ਵਿੱਚ ਜਾਂ ਇੱਕੋ ਦਿਨ ਰਿਲੀਜ਼ ਹੋਣ ਦੀ ਸੰਭਾਵਨਾ ਸੀ ਜੈਲਸੀ ਨੂੰ ਲੈ ਕੇ। ਤੇ ਗਾਂਧੀ 3 ਦੇ ਫਲੋਪ ਹੋਣ ਦਾ ਵੱਡਾ ਕਾਰਨ ਵੀ ਇਹੀ ਰਿਹਾ ਕਿਉਂਕਿ ਗਾਂਧੀ 3 ਨੂੰ ਬਹੁਤ ਹੀ ਗਲਤ ਸਮੇਂ ਉੱਤੇ ਰਿਲੀਜ਼ ਕੀਤਾ ਗਿਆ ਸੀ। ਉਸ ਵੇਲੇ ਗਾਂਧੀ 3 ਦੇ ਨਾਲ ਹੋਰ ਵੀ ਦੋ ਵੱਡੀਆਂ ਫਿਲਮਾਂ ਰਿਲੀਜ਼ ਕੀਤੀਆਂ ਗਈਆਂ ਸਨ। ਹੁਣ ਆਪਾਂ ਸਭ ਤੋਂ ਪਹਿਲਾਂ ਰਿਵਿਊ ਕਰ ਲੈਂਦੇ ਹਾਂ ਮਝੈਲ ਮੂਵੀ ਦੇ ਟੀਜ਼ਰ ਦਾ। ਮਝੈਲ ਮੂਵੀ ਦਾ ਟੀਜ਼ਰ ਦੇਖਣ ਤੋਂ ਬਾਅਦ ਕੁਝ ਵੀ ਮੈਨੂੰ ਵੱਖਰਾ ਨਜ਼ਰ ਨਹੀਂ ਆਇਆ, ਕਿਉਂਕਿ ਇਹ ਲਗਭਗ ਉਸੇ ਜੋਨਰ ਦੀ ਮੂਵੀ ਆ ਜਿਹੋ ਜਿਹੀਆਂ ਦੇਵ ਖਰੋੜ ਭਾਜੀ ਸਾਨੂੰ ਪਹਿਲਾਂ ਬਹੁਤ ਸਾਰੀਆਂ ਮੂਵੀਆਂ ਦੇ ਚੁੱਕਾ ਆ। ਇਸ ਮੂਵੀ ਵਿੱਚ ਕੋਈ ਸ਼ੱਕ ਨਹੀਂ ਐਕਸ਼ਨ ਜ਼ਰੂਰ ਹੋਵੇਗਾ, ਦੇਸੀ ਐਕਸ਼ਨ ਦੇਖਣ ਨੂੰ ਮਿਲ ਸਕਦਾ ਆ, ਪਰ ਇਹਨੂੰ ਆਪਾਂ ਵੱਖਰੀ ਮੂਵੀ ਨਹੀਂ ਕਹਿ ਸਕਦੇ ਕਿਉਂਕਿ ਦੇਵ ਖਰੋੜ ਭਾਜੀ ਦੀ ਬਹੁਤ ਹੀ ਲੰਬੀ ਲਿਸਟ ਵਾ ਜਿਹਦੇ ਵਿੱਚ ਦੇਵ ਖਰੋੜ ਭਾਜੀ ਇਹੋ ਜਿਹੀਆਂ ਬਹੁਤ ਸਾਰੀਆਂ ਫਿਲਮਾਂ ਕਰ ਚੁੱਕਾ ਆ। ਤੇ ਇੱਥੇ ਇਹ ਵੀ ਕਹਿਣਾ ਲਾਜ਼ਮੀ ਆ ਕਿ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਹਾਂ ਇਹ ਵਾਲੀ ਮੂਵੀ ਪਹਿਲੀ ਵਾਰ ਬਣੀ ਆ ਮਝੈਲਾਂ ਉੱਤੇ, ਅੰਬਰਸਰੀ ਲੋਕਾਂ ਉੱਤੇ ਜਾਂ ਬਾਰਡਰ ਏਰੀਏ ਉੱਤੇ, ਕਿਉਂਕਿ ਪੰਜਾਬੀ ਇੰਡਸਟਰੀ ਵਿੱਚ ਇਹੋ ਜਿਹੀਆਂ ਬਹੁਤ ਸਾਰੀਆਂ ਫਿਲਮਾਂ ਆਲਰੇਡੀ ਬਣ ਚੁੱਕੀਆਂ ਜਿਹੜੀਆਂ ਬਾਰਡਰ ਏਰੀਏ ਦੇ ਨਾਲ ਰਿਲੇਟਡ ਆ, ਮਝੈਲਾਂ ਦੇ ਨਾਲ ਰਿਲੇਟਡ ਆ, ਭਾਵੇਂ ਉਹਨਾਂ ਦਾ ਨਾਮ ਸਪੈਸ਼ਲੀ ਮਝੈਲ ਨਾ ਰੱਖਿਆ ਹੋਵੇ। ਤੇ ਸਪੈਸ਼ਲੀ ਦੇਵ ਖਰੋੜ ਭਾਜੀ ਦੀ ਮੂਵੀ ਬਲੈਕੀਆ ਜਾਂ ਉਹਦੇ ਸਾਰੇ ਪਾਰਟ ਵੀ ਇਸੇ ਹੀ ਪੈਟਰਨ ਦੇ ਆਲੇ ਦੁਆਲੇ ਘੁੰਮਦੇ ਆ, ਕਿਉਂਕਿ ਉਹਦੇ ਵਿੱਚ ਵੀ ਬਾਰਡਰ ਏਰੀਏ ਮਝੈਲਾਂ ਦੀ ਗੱਲ ਕੀਤੀ ਗਈ ਆ ਤੇ ਇਸ ਮੂਵੀ ਵਿੱਚ ਵੀ ਮਝੈਲਾਂ ਦੀ ਗੱਲ ਕੀਤੀ ਗਈ ਆ। ਇੱਥੋਂ ਤੱਕ ਕਿ ਮੈਨੂੰ ਲੱਗਦਾ ਕਿ ਇਹਦੇ ਵਿੱਚ ਬਲੈਕ ਦਾ ਵੀ ਬਹੁਤ ਵੱਡਾ ਸੀਨ ਦਿਖਾਇਆ ਗਿਆ ਹੋਵੇਗਾ। ਸੋ ਇਸ ਮੂਵੀ ਵਿੱਚ ਜੇਕਰ ਆਪਾਂ ਮੇਨ ਕਿਰਦਾਰਾਂ ਦੀ ਗੱਲ ਕਰੀਏ ਤਾਂ ਉਹ ਆ ਜੀ ਗੁੱਗੂ ਗਿੱਲ ਭਾਜੀ, ਰੂਪੀ ਗਿੱਲ ਅਤੇ ਦੇਵ ਖਰੋੜ ਭਾਜੀ। ਹੁਣ ਜੇਕਰ ਮਝੈਲ ਮੂਵੀ ਹਿੱਟ ਹੋ ਵੀ ਜਾਂਦੀ ਆ ਤਾਂ ਇਸ ਮੂਵੀ ਨੂੰ ਆਪਾਂ ਦੇਵ ਖਰੋੜ ਭਾਜੀ ਦੀ ਹਿੱਟ ਮੂਵੀ ਕਹਿ ਸਕਦੇ ਹਾਂ। ਦੇਵ ਖਰੋੜ ਭਾਜੀ ਦੀ ਇਹੋ ਜਿਹੀ ਮੂਵੀ ਦੀ ਲਿਸਟ ਵਿੱਚ ਰੱਖ ਸਕਦੇ ਹਾਂ ਜਿਹੜੀ ਪੰਜਾਬੀ ਇੰਡਸਟਰੀ ਵਿੱਚ ਕੁਝ ਕੁ ਪੈਸਾ ਕਮਾ ਕੇ ਲਿਆਈ ਹੋਵੇ, ਪਰ ਇਸ ਮੂਵੀ ਨੂੰ ਆਪਾਂ ਪੰਜਾਬੀ ਫਿਲਮ ਇੰਡਸਟਰੀ ਦੀ ਵੱਖਰੀ ਮੂਵੀ ਜਾਂ ਮਾਸਟਰਪੀਸ ਮੂਵੀ ਨਹੀਂ ਕਹਿ ਸਕਦੇ। ਇਸ ਮੂਵੀ ਬਾਰੇ ਇਹ ਨਹੀਂ ਕਿਹਾ ਜਾ ਸਕਦਾ ਕਿ ਇਸ ਮੂਵੀ ਨੇ ਪੰਜਾਬੀ ਇੰਡਸਟਰੀ ਵਿੱਚ ਕੁਝ ਨਾ ਕੁਝ ਵੱਖਰਾ ਕਰਕੇ ਦਿਖਾਇਆ। ਇਸ ਮੂਵੀ ਦੇ ਆਧਾਰ ਉੱਤੇ ਅਤੇ ਇਸ ਮੂਵੀ ਨੂੰ ਦੇਖ ਦੇਖ ਕੇ ਹੋਰ ਨਵੀਆਂ ਮੂਵੀਆਂ ਵੀ ਬਣਨੀਆਂ ਸ਼ੁਰੂ ਹੋਈਆਂ ਸੀ। ਪਰ ਸ਼ਾਇਦ ਜਗਜੀਤ ਸੰਧੂ ਭਾਜੀ ਦੀ ਇਲਤੀ ਮੂਵੀ ਕੁਝ ਨਾ ਕੁਝ ਵੱਖਰਾ ਕਰਕੇ ਜ਼ਰੂਰ ਦਿਖਾਊਗੀ, ਕਿਉਂਕਿ ਟੀਜ਼ਰ ਦੇਖ ਕੇ ਇਸ ਗੱਲ ਦਾ ਅੰਦਾਜ਼ਾ ਲੱਗ ਚੁੱਕਾ ਆ ਕਿ ਪੰਜਾਬੀ ਇੰਡਸਟਰੀ ਵਿੱਚ ਅਜਿਹੀ ਕੋਈ ਵੀ ਮੂਵੀ ਨਹੀਂ ਬਣੀ। ਖਾਸ ਕਰਕੇ ਇਹੋ ਜਿਹੀ ਮੂਵੀ ਜਾਂ ਇਹੋ ਜਿਹਾ ਸੈੱਟ ਜਾਂ ਇਹੋ ਜਿਹਾ ਕਨਸੈਪਟ ਕਦੇ ਬੰਦਾ ਐਕਸੈਪਟ ਹੀ ਨਹੀਂ ਸੀ ਕਰ ਸਕਦਾ ਕਿ ਕੋਈ ਬੰਦਾ ਪੰਜਾਬੀ ਇੰਡਸਟਰੀ ਵਿੱਚ ਇਹੋ ਜਿਹੀ ਮੂਵੀ ਲੈ ਕੇ ਆਊਗਾ। ਗੱਲਾਂ ਵਾਲੇ ਤਾਂ ਬਥੇਰੇ ਦੇਖੇ ਆ, ਪਰ ਕਰਕੇ ਦਿਖਾਉਣ ਵਾਲਾ ਜਗਜੀਤ ਸੰਧੂ ਭਾਜੀ ਹੀ ਦਿਖਿਆ। ਹੁਣ ਇਸ ਮੂਵੀ ਦੇ ਅੰਦਰ ਕੀ ਆ, ਇਹ ਤਾਂ ਪਟਾਰਾ ਖੁੱਲਣ ਤੋਂ ਬਾਅਦ ਹੀ ਪਤਾ ਲੱਗੂ ਜਦੋਂ ਇਹ ਮੂਵੀ ਸਿਨੇਮੇ ਘਰਾਂ ਉੱਤੇ ਚੜੂਗੀ। ਪਰ ਇੱਕ ਗੱਲ ਤਾਂ ਪੱਕੀ ਆ ਕਿ ਜੇ ਇਸ ਮੂਵੀ ਵਿੱਚ ਥੋੜੀਆਂ ਜਿਹੀਆਂ ਕਮਜ਼ੋਰੀਆਂ ਵੀ ਹੋਈਆਂ ਬਜਟ ਦੇ ਕਾਰਨ ਜਾਂ ਕੁਝ ਹੋਰ ਕਾਰਨਾਂ ਦੇ ਕਰਕੇ, ਹੋ ਸਕਦਾ ਕਿ ਇਹ ਮੂਵੀ ਵਿੱਚੋਂ ਵਿੱਚੋਂ ਸਾਨੂੰ ਕੁਝ ਕੁ ਅਜਿਹੀਆਂ ਕਮੀਆਂ ਸ਼ੋਅ ਕਰੇ ਜਿਹੜੀਆਂ ਕਿ ਨਹੀਂ ਸੀ ਹੋਣੀਆਂ ਚਾਹੀਦੀਆਂ, ਪਰ ਉਹਨਾਂ ਨੂੰ ਵੀ ਇਗਨੋਰ ਕਰਨਾ ਚਾਹੀਦਾ ਹੈ, ਕਿਉਂਕਿ ਜੇ ਇਹ ਮੂਵੀ ਲਗਭਗ 50% ਤੱਕ ਵੀ ਕਾਮਯਾਬ ਹੋ ਗਈ ਉਹ ਕੁਝ ਦਿਖਾਉਣ ਵਿੱਚ ਜੋ ਇਹ ਦਿਖਾਉਣਾ ਚਾਹੁੰਦੇ ਸੀ ਜਾਂ ਕਰਨਾ ਚਾਹੁੰਦੇ ਸੀ, ਤਾਂ ਇਹ ਪੂਰੀ ਦੀ ਪੂਰੀ ਟੀਮ ਸ਼ਾਬਾਸ਼ ਦੇ ਹੱਕਦਾਰ ਤਾਂ ਹੈ, ਕਿਉਂਕਿ ਇਹਨਾਂ ਨੇ ਉਹ ਕਰਕੇ ਦਿਖਾ ਲਿਆ ਜੋ ਪੰਜਾਬੀ ਇੰਡਸਟਰੀ ਵਿੱਚ ਕੋਈ ਵੀ ਕਰਨਾ ਚਾਹੁੰਦਾ ਹੀ ਨਹੀਂ ਜਾਂ ਕਰਨ ਬਾਰੇ ਸੋਚ ਹੀ ਨਹੀਂ ਰਿਹਾ। ਕਿਉਂਕਿ ਸਾਡੀ ਪੰਜਾਬੀ ਇੰਡਸਟਰੀ ਲਕੀਰ ਦੀ ਫਕੀਰ ਵਾ, ਇੱਥੇ ਜੋ ਕੁਝ ਇੱਕ ਵਾਰੀ ਹਿੱਟ ਹੋ ਜਾਂਦਾ ਉਸੇ ਤਰ੍ਹਾਂ ਦਾ ਪੈਟਰਨ ਚੱਲਦਾ ਰਹਿੰਦਾ। ਜੇਕਰ ਇੱਥੇ ਕੋਈ ਪੁਰਾਣੇ ਜ਼ਮਾਨੇ ਦੀ ਕਹਿਣ ਤੋਂ ਭਾਵ ਅੰਗਰੇਜ਼ ਨੇ ਕੁਝ ਵੱਖਰਾ ਕਰਕੇ ਦਿਖਾਇਆ ਸੀ, ਤਾਂ ਅੱਜ ਤੱਕ 2024 ਤੱਕ ਲਗਭਗ ਉਹੋ ਜਿਹੇ ਸੈੱਟ ਦੀਆਂ ਫਿਲਮਾਂ ਰਿਲੀਜ਼ ਹੋ ਰਹੀਆਂ ਆ। ਪੁਰਾਣਾ ਜ਼ਮਾਨਾ ਦਿਖਾਓ ਅਤੇ ਉਹਦੇ ਵਿੱਚ ਥੋੜੀ ਜਿਹੀ ਕਮੇਡੀ ਪਾਓ ਤੇ ਫਿਲਮ ਬਣਾ ਕੇ ਰਿਲੀਜ਼ ਕਰ ਦਿਓ। ਜੇਕਰ ਇੱਥੇ ਕੋਈ ਭਗਤੀ ਵਾਲੀ, ਰੱਬ ਵਾਲੀ, ਧਾਰਮਿਕ, ਇਤਿਹਾਸਿਕ ਮੂਵੀ ਰਿਲੀਜ਼ ਹੁੰਦੀ ਆ, ਉਹ ਹਿੱਟ ਹੋ ਜਾਂਦੀ ਆ, ਤਾਂ ਲਗਭਗ ਸਾਰੀ ਫਿਲਮ ਇੰਡਸਟਰੀ ਇਤਿਹਾਸ ਵੱਲ ਨੂੰ ਸਿੱਧੀ ਹੋ ਜਾਂਦੀ ਆ, ਪਰ ਕੁਝ ਵੱਖਰਾ ਲਿਆਉਣ ਦੀ ਨਹੀਂ ਕੋਸ਼ਿਸ਼ ਕਰਦੇ, ਕਿਉਂਕਿ ਪੰਜਾਬੀ ਆਡੀਅੰਸ ਇਸ ਗੱਲ ਦੇ ਖਿਲਾਫ ਕਦੇ ਹੈ ਹੀ ਨਹੀਂ ਸੀ ਕਿ ਸਾਨੂੰ ਕਮੇਡੀ ਮੂਵੀਆਂ ਨਹੀਂ ਚਾਹੀਦੀਆਂ। ਕਮੇਡੀ ਚਾਹੀਦੀਆਂ, ਪਰ ਕਮੇਡੀ ਵੀ ਵੱਖਰੇ ਤਰੀਕੇ ਦੀਆਂ ਚਾਹੀਦੀਆਂ। ਹੋ ਸਕਦਾ ਕਿ ਇਸ ਮੂਵੀ ਵਿੱਚ ਇਲਤੀ ਵਿੱਚ ਸਾਰੀ ਦੀ ਸਾਰੀ ਕਮੇਡੀ ਹੋਵੇ, ਪਰ ਇਹ ਕਮੇਡੀ ਕੁਝ ਵੱਖਰੀ ਦਿਖਾਈ ਆ। ਬਾਕੀ ਆਪਾਂ ਇਹਨਾਂ ਦੋਹਾਂ ਮੂਵੀਆਂ ਦਾ ਰਿਵਿਊ ਹਰ ਹਾਲਤ ਵਿੱਚ ਕਰਾਂਗੇ ਤੇ ਰਿਵਿਊ ਦੇਖਣ ਵਾਸਤੇ ਹੁਣੇ ਫੋਨ ਨੂੰ ਮਾੜਾ ਜਿਹਾ ਸਿੱਧਾ ਜਿਹਾ ਕਰਕੇ ਥੱਲੇ ਸਬਸਕ੍ਰਿਪਸ਼ਨ ਵਾਲਾ ਬਟਨ ਹੋਣਾ ਆ, ਉਹਨੂੰ ਦੱਬ ਕੇ ਨੋਟੀਫਿਕੇਸ਼ਨ ਔਨ ਕਰ ਲਓ ਤੇ ਪਰਿਵਾਰ ਦਾ ਹਿੱਸਾ ਬਣ ਲਓ। ਜਿਹੜੇ ਲੋਕੀ ਬਣ ਚੁੱਕੇ ਆ, ਜਿਹੜੇ ਮੇਰੇ ਭਰਾ ਭੈਣ ਜਿਨ੍ਹਾਂ ਨੇ ਵੀ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਦਿਲੋਂ ਧੰਨਵਾਦ ਵਾ। ਤੇ ਹੁਣ ਇੱਕ ਇਹੋ ਜਿਹੀ ਮੂਵੀ ਉੱਤੇ ਗੱਲ ਕਰ ਲੈਂਦੇ ਆ ਜਿਹੜੀ ਕਿ ਤੁਸੀਂ ਦੇਖਣ ਜਾਣਾ ਹੀ ਜਾਣਾ ਆ, ਇੱਕ ਵੱਖਰੇ ਟੌਪਿਕ ਉੱਤੇ ਆ, ਇਤਿਹਾਸਿਕ ਮੂਵੀ ਆ, ਗੁਰਪ੍ਰੀਤ ਘੁੱਗੀ ਭਾਜੀ ਦੀ ਆ, ਤੇ ਇਹਨਾਂ ਦੋਹਾਂ ਮੂਵੀਆਂ ਤੋਂ ਪਹਿਲਾਂ ਰਿਲੀਜ਼ ਹੋਵੇਗੀ ਲਗਭਗ ਅਗਲੇ ਹੀ ਹਫਤੇ 13 ਦਸੰਬਰ ਨੂੰ। ਮੂਵੀ ਦਾ ਨਾਮ ਆ ਜੀ ਪੰਜਾਬ ਫਾਈਲ। ਮੇਨ ਰੋਲ ਵਿੱਚ ਦਿਖਣਗੇ ਗੁਰਪ੍ਰੀਤ ਘੁੱਗੀ ਭਾਜੀ, ਅਮੀਕ ਵਿਰਕ ਅਤੇ ਹੋਰ ਬਹੁਤ ਸਾਰੇ ਐਕਟਰ। ਹੁਣ ਸਭ ਤੋਂ ਵੱਡੀ ਅਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਕਿ ਇਸ ਵੀਡੀਓ ਵਿੱਚ ਆਪਾਂ ਜਿਹੜੀਆਂ ਵੀ ਤਿੰਨ ਮੂਵੀਆਂ ਦੀ ਗੱਲ ਕੀਤੀ ਆ, ਉਹਨਾਂ ਤਿੰਨਾਂ ਮੂਵੀਆਂ ਵਿੱਚ ਐਕਟਰਾਂ ਨੇ ਕੰਮ ਕੀਤਾ ਆ, ਸਿੰਗਰ ਇਸ ਮੂਵੀ ਤੋਂ ਖਾਸਾ ਦੂਰ ਰਹੇ ਆ। ਜਾਂ ਸਿੱਧੇ ਸ਼ਬਦਾਂ ਵਿੱਚ ਇਹ ਕਹਿ ਲਓ ਕਿ ਇਹ ਐਕਟਰਾਂ ਦੀਆਂ ਮੂਵੀਆਂ ਆ, ਸਿੰਗਰਾਂ ਦੀਆਂ ਨਹੀਂ। ਇਹਨਾਂ ਵਿੱਚ ਸਿੰਗਰਾਂ ਨੇ ਐਕਟਿੰਗ ਨਹੀਂ ਕੀਤੀ, ਐਕਟਰਾਂ ਨੇ ਹੀ ਐਕਟਿੰਗ ਕੀਤੀ ਆ। ਇਸ ਮੂਵੀ ਵਿੱਚ ਲਗਭਗ ਸਾਨੂੰ 1930-40 ਦਾ ਸਮਾਂ ਦਿਖਾਇਆ ਗਿਆ ਆ, ਜਿਸ ਵੇਲੇ ਸਾਡੇ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਉਣ ਵਾਸਤੇ ਲਹਿਰਾਂ ਉੱਠੀਆਂ ਸੀ, ਲੱਖਾਂ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਸੀ। ਖਾਸ ਕਰਕੇ ਇਸ ਮੂਵੀ ਵਿੱਚ ਸਾਕਾ ਪੰਜਾ ਸਾਹਿਬ, ਗੁਰੂ ਕਾ ਬਾਗ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਇਤਿਹਾਸਕ ਸੀਨ ਦਿਖਾਏ ਗਏ ਹੋਣਗੇ, ਜਿਹੜੇ ਕਿ ਉਹਨਾਂ ਦਿਨਾਂ ਵਿੱਚ ਗੁਰਦੁਆਰਿਆਂ ਨੂੰ ਛੁਡਵਾਉਣ ਵਾਸਤੇ, ਗੁਰਦੁਆਰਿਆਂ ਨੂੰ ਆਜ਼ਾਦ ਕਰਵਾਉਣ ਵਾਸਤੇ ਲਹਿਰਾਂ ਉੱਠੀਆਂ ਸੀ। ਸੋ ਇਹਨਾਂ ਸਾਰੀਆਂ ਮੂਵੀਆਂ ਦੇ ਰਿਵਿਊ ਦੇਖਣ ਵਾਸਤੇ ਅਤੇ Song review ਦੇਖਣ ਵਾਸਤੇ, ਪੰਜਾਬੀ ਇੰਡਸਟਰੀ ਨਾਲ ਜੁੜੀ ਹਰ ਤਰ੍ਹਾਂ ਦੀ ਇਤਿਹਾਸਿਕ ਅਤੇ ਨਵੀਂ ਘਟਨਾ ਨੂੰ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੇ ਇਹਦੇ ਨਾਲ ਨਾਲ ਆਪਾਂ ਹੁਣ ਇੱਕ ਨਵਾਂ ਹੋਰ ਚੈਨਲ ਵੀ ਸਟਾਰਟ ਕਰਨ ਜਾ ਰਹੇ ਹਾਂ, ਉਹਦਾ ਨਾਮ ਆ ਜੀ Param Khela ਸ਼ੋਰਟਸ। ਤੇ ਅੱਜ ਤੋਂ ਬਾਅਦ ਇਸ ਚੈਨਲ ਉੱਤੇ ਬਹੁਤ ਹੀ ਘੱਟ ਸ਼ੋਰਟਸ ਆਇਆ ਕਰਨਗੇ ਜਿਹੜੇ ਆਪਾਂ ਡੇਲੀ ਅਪਲੋਡ ਕਰਦੇ ਹਾਂ। ਇਸ ਚੈਨਲ ਉੱਤੇ ਲਗਭਗ ਹੁਣ ਲੌਂਗ ਵੀਡੀਓ ਆਇਆ ਕਰਨਗੀਆਂ ਤੇ ਉਹ ਵੀ ਰੈਗੂਲਰ। ਤੇ ਸ਼ੋਰਟਸ ਦੇਖਣ ਵਾਸਤੇ ਤੁਸੀਂ Param Khela ਸ਼ੋਰਟਸ ਨੂੰ ਸਬਸਕ੍ਰਾਈਬ ਕਰ ਲਓ ਤੇ ਡੇਲੀ ਦੀ ਅਪਡੇਟ ਅਤੇ ਡੇਲੀ ਵਾਲਾ ਫਨ ਦੇਖਣ ਲਈ Snap Chat ਤੇ ਫੋਲੋ ਕਰ ਲਓ, ਤੇ Snap Chat ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ ਤੇ ਨਵੇਂ ਚੈਨਲ ਦਾ ਵੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਊਗਾ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਹੋਈਆਂ ਗਲਤੀਆਂ ਲਈ ਮਾਫੀ, ਧੰਨਵਾਦ।